ਸ਼ਿਵ ਮੰਦਰ ਸੁੱਕਾ ਤਲਾਬ ਸੁਲਤਾਨਵਿੰਡ ਰੋਡ, ਸਮੂਹ ਹਲਕਾ ਦੱਖਣੀ, ਸਮੂਹ ਹਲਕਾ ਪੂਰਬੀ, ਸਮੂਹ ਸੁਲਤਾਨਵਿੰਡ ਪਿੰਡ ਵੱਲੋਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਸਾਡੇ ਸਤਿਕਾਰਯੋਗ ਤੇ ਸੱਚ ਦੀ ਅਗਵਾਈ ਕਰਨ ਵਾਲੇ ਇੱਕ ਨੇਕ ਇਨਸਾਨ। ਮੈਂ ਤੇ ਇਹ ਕਹਾਂਗਾ ਕਿ ਮੈਂ ਇੱਕ ਅੰਮ੍ਰਿਤਧਾਰੀ ਹਾਂ, ਪਰ ਮੈਂ ਵਾਰੇ ਵਾਰੇ ਜਾਵਾਂ, ਵਾਰੇ ਵਾਰੇ ਜਾਵਾਂ ਕੁੰਵਰ ਵਿਜੇ ਪ੍ਰਤਾਪ ਜੀ ਤੋਂ, ਜਿਨ੍ਹਾਂ ਨੇ ਸੱਚ ਦੀ ਲੜਾਈ, ਹੱਕ ਦੀ ਲੜਾਈ ਵਾਸਤੇ ਇੱਕ ਗੁਰੂ ਮਹਾਰਾਜ ਦੇ ਉਸ ਪਾਵਨ ਪਵਿੱਤਰ ਸਰੂਪ ਗ੍ਰੰਥ ਸਾਹਿਬ ਦੀ ਲੜਾਈ, ਸਿੱਖੀ ਦੀ ਲੜਾਈ ਲੜਦੇ ਹੋਏ ਜਿਨ੍ਹਾਂ ਨੇ ਆਪਣੀ ਨੌਕਰੀ ਦੀ ਪਰਵਾਹ ਨਾ ਕੀਤੀ। ਮੈਂ ਜਿੱਥੇ ਸ਼ਿਵ ਭੋਲੇ ਭੰਡਾਰੀ ਅੱਗੇ ਅਰਦਾਸ ਅਰਜ਼ੋਈ, ਗੁਰੂ ਰਾਮਦਾਸ ਪਾਤਸ਼ਾਹ ਦੀ ਇਸ ਧਰਤੀ ਤੇ ਅਰਦਾਸ ਅਰਜ਼ੋਈ ਕਰਦਾ ਹਾਂ, ਹੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਪੰਜਾਬ ਬਹੁਤ ਪਛੜ ਗਿਆ, ਬਹੁਤ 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 ਦੂਰ ਹੋ ਗਿਆ। ਪੰਜਾਬ ਦੇ ਵਿੱਚੋਂ ਇੰਡਸਟਰੀ, ਕਾਰੋਬਾਰ, ਬਹੁਤ ਕੁਝ ਨਾਸ ਹੋ ਗਿਆ। ਪਰ ਜੇ ਅੱਜ ਪੰਜਾਬ ਬਚਾਉਣਾ ਹੈ, ਸਭ ਤੋਂ ਵੱਡਾ ਧਰਮ ਹੈ ਵੀਰੋ ਬੰਦੇ ਦਾ ਇਨਸਾਨੀਅਤ। ਜੇ ਇਨਸਾਨੀਅਤ ਬਚਾਉਣੀ ਹੈ ਤੇ ਫਿਰ ਭਾਵੇਂ ਕੋਈ ਵੀ ਸਰਕਾਰ ਹੋਵੇ, ਸਰਕਾਰਾਂ ਨੂੰ ਸੱਚ ਦੀ ਅਗਵਾਈ ਕਰਦੇ ਹੋਏ ਪੰਜਾਬ ਨੂੰ ਫਿਰ ਪੁਰਾਣਾ ਪੰਜਾਬ, ਸੱਚਾ ਪੰਜਾਬ, ਸੁੱਚਾ ਪੰਜਾਬ ਬਣਾਉਣ ਵਾਸਤੇ ਕੁੰਵਰ ਵਿਜੇ ਪ੍ਰਤਾਪ ਜੀ ਵਰਗੇ ਵਿਅਕਤੀਆਂ ਨੂੰ ਮੈਂ ਤੇ ਕਹਾਂਗਾ, ਮੇਰੇ ਵਾਸਤੇ, ਮੇਰੀ ਇਸ ਪੱਗ ਵਾਸਤੇ ਮਹਾਪੁਰਸ਼ ਨੇ, ਮਹਾਪੁਰਸ਼ ਨੇ ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ। ਤੇ ਅੱਜ ਮੈਂ ਕਹਿਣਾ ਚਾਹੁੰਦਾ, ਜੋ ਸੱਚੇ ਇਨਸਾਨ ਦਾ ਸਾਥ ਨਹੀਂ ਦਿੰਦਾ ਤੇ ਫਿਰ ਰੱਬ ਇਹੋ ਜਿਹਾ ਬਦਲਾ ਲੈਂਦਾ ਹੈ ਕਿ ਜ਼ਿੰਦਗੀ 'ਚ ਕੋਈ ਯਾਦ ਕਰੇ। ਮੈਂ ਇਸ ਦਰ ਤੇ ਅਰਦਾਸ ਅਰਜ਼ੋਈ ਕਰਦਾ ਹਾਂ, ਭੋਲੇ ਭੰਡਾਰੀ ਜਿਸ ਮਨ ਦੇ ਨਾਲ ਇਹ ਸੇਵਾ ਕਰਦੇ ਪਏ ਨੇ ਆਪਣੇ ਇਲਾਕੇ ਦੀ, ਆਪਣੀ ਜਨਤਾ ਦੀ, ਆਪਣੇ ਇਲਾਕੇ ਦੇ ਹਰ ਵਰਗ ਦੀ, ਮਹਾਰਾਜ ਉਹਨਾਂ ਨੂੰ ਸੇਵਾ ਬਖਸ਼ੇ। ਮੈਂ ਸਨਾਤਨ ਧਰਮ ਸਭਾ ਸ਼ਿਵ ਮੰਦਰ ਸੁੱਕਾ ਤਲਾਬ ਵੱਲੋਂ ਜਿੱਥੇ ਮਹਾਸ਼ਿਵਰਾਤਰੀ ਦੇ ਇਸ ਪਾਵਨ ਤਿਉਹਾਰ ਤੇ ਸਾਰੇ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਖਾਸ ਤੌਰ ਤੇ ਆਪਣੀ ਟੀਮ ਵੱਲੋਂ, ਸੇਵਾਦਾਰ ਕਮੇਟੀ ਵੱਲੋਂ ਆਪਣੇ ਆਪ ਨੂੰ ਭਾਗਾਂ ਭਰਿਆ ਮਹਿਸੂਸ ਕਰ ਰਿਹਾ ਹਾਂ ਕਿ ਜਿੱਥੇ ਤੁਸੀਂ ਮਹਾਦੇਵ ਦੇ ਸ੍ਰਿਸ਼ਟੀ ਵਿਧਾਤਾ ਦੇ ਇਸ ਦੁਆਰੇ ਤੇ ਆਪਣੇ ਚੰਗੇ ਚਰਨ ਕਮਲ ਪਾਏ। ਤੇ ਮੈਂ ਕਹਿੰਦਾ ਹਾਂ ਅੱਜ ਸਾਡੇ ਮਨਾਂ ਦੇ ਵਿੱਚ ਫੁੱਲਾਂ ਦੀ ਵਰਖਾ ਹੋ ਰਹੀ ਹੈ, ਜਿਵੇਂ ਕਿ ਸਾਡੇ ਇਸ ਮੰਦਿਰ ਦਾ ਕੁੰਵਰ ਜੀ ਵੇਖੋ, ਕੋਈ ਪਾਰਟੀ ਬਾਜੀ ਨਹੀਂ। ਜਿਵੇਂ ਕਿ ਇਸ ਮੰਦਿਰ ਦੇ ਵਿੱਚ ਬਹੁਤ ਫਸਾਦ ਪਏ, ਪਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਸੱਚੇ ਇਨਸਾਨ ਨੇ ਸਾਡਾ ਬਹੁਤ ਸਾਥ ਦਿੱਤਾ, ਪਾਰਟੀ ਤੋਂ ਪਰੇ ਹੋ ਕੇ। ਮੈਂ ਉਵੇਂ ਹੀ ਆਸ ਕਰਦਾ ਹਾਂ, ਕਿਉਂਕਿ ਪੰਜਾਬ ਦਾ ਮੁੱਢ ਹੋ ਤੇ ਮਹਾਰਾਜ ਤੁਹਾਨੂੰ ਮੁੱਢ ਬਣਾ ਕੇ ਰੱਖੇਗਾ। ਜਿਸ ਕਰਕੇ ਤੁਸੀਂ ਆਪਣੀ ਨੌਕਰੀ ਦੀ ਪਰਵਾਹ ਨਹੀਂ ਕੀਤੀ, ਉਸ ਗੁਰੂ ਦਾ ਆਸਰਾ ਤੁਹਾਡੇ ਪਰਿਵਾਰ ਤੇ, ਤੁਹਾਡੇ ਬੱਚਿਆਂ ਤੇ। ਮੈਂ ਕਹਿੰਦਾ ਭਾਗਾਂ ਵਾਲੀ ਉਹ ਮਾਂ ਜਿਹਨੇ ਜਨਮ ਦਿੱਤਾ ਕੁੰਵਰ ਵਿਜੇ ਪ੍ਰਤਾਪ ਨੂੰ, ਭਾਗਾਂ ਵਾਲੀ ਉਹ ਮਾਂ ਜਿਹਨੇ ਸਾਡੇ ਪੰਜਾਬ ਨੂੰ ਇੱਕ ਕੋਹੇਨੂਰ ਲੈ ਗਏ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ।
ਵੀਰ ਬਜਰੰਗੇ।
ਹਰ ਹਰ ਮਹਾਦੇਵ। ਲੈ ਗਏ ਕੋਹੇਨੂਰ ਹੀਰਾ, ਅੰਗਰੇਜ਼ ਲੈ ਗਏ, ਪਰ ਜੇ ਹੀਰਿਆਂ ਦੀ ਗੱਲ ਕਰੀਏ ਤਾਂ ਹੀਰੇ ਪੰਜਾਬ ਦੇ ਵਿੱਚ ਬਹੁਤ ਨੇ, ਪਰ ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਏ, ਨਾ ਕਿ ਕਿਸੇ ਕੱਚ ਛਾਣਨ ਵਾਲੇ ਬੰਦੇ ਨੂੰ। ਮੈਂ ਕਹਿੰਦਾ ਇਸ ਹੀਰੇ ਦੀ ਚਮਕ ਇਸ ਤਰ੍ਹਾਂ ਹੀ ਬੁਲੰਦੀਆਂ ਦੇ ਤੱਕ, ਜਦ ਤੱਕ, ਜਦੋਂ ਤੱਕ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਕੁੰਵਰ ਜੀ ਦਾ ਨਾਮ ਗੁਰੂ ਦੇ ਨਾਮ ਦੇ ਨਾਲ ਜੁੜਿਆ ਹੈ, ਉਦੋਂ ਤੱਕ ਚਮਕਾਉਂਦੀ, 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 ਚਮਕਾਉਂਦੀ ਰਹੇਗੀ। ਸੰਗਤ ਨੂੰ ਬੇਨਤੀ ਹੈ ਕਿ ਸੱਚੇ ਪੁਰਸ਼ ਵਾਸਤੇ, ਸੱਚੇ ਇਨਸਾਨ ਵਾਸਤੇ ਜੀ ਭਰ ਕੇ ਤਾੜੀਆਂ ਮਾਰੋ। ਜੈ ਕਰੋ ਵੀਰ ਬਜਰੰਗੇ। ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਕੁੰਵਰ ਵਿਜੇ ਪ੍ਰਤਾਪ ਜੀ ਆਪਣੇ ਮੁਖ ਤੋਂ ਬੋਲ ਬੋਲਣ, ਜੈਕਾਰਾ ਹੀ ਬੋਲਣ, ਜੈਕਾਰਾ। ਧੰਨਵਾਦ, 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 ਧੰਨਵਾਦ। ਭਾਗਾਂ ਭਰੇ ਦਿਨ ਨੇ ਅੱਜ, ਭਾਗਾਂ ਭਰੇ ਦਿਨ ਨੇ ਅੱਜ, ਕਰ ਦਿਓ ਫੁੱਲਾਂ ਦੀ ਛਾਂ। ਭਾਗਾਂ ਭਰੇ ਦਿਨ ਨੇ ਅੱਜ, ਕਰ ਦਿਓ ਫੁੱਲਾਂ ਦੀ ਛਾਂ। ਨਹੀਂ ਓ, ਨਹੀਂ ਓ ਸੰਸਾਰ ਤੇ ਪੁੱਤ ਲੱਭਣੇ, ਜਿਹੋ ਜਿਹਾ ਕੁੰਵਰ ਵਿਜੇ ਪ੍ਰਤਾਪ ਤੋਂ ਹਾਂ। ਧੰਨਵਾਦ, ਧੰਨਵਾਦ। ਸਤਿਕਾਰ ਦਈਏ, ਲਿਆਈਏ ਸਰੋਪਾ ਤੇ ਕਰੀਏ ਮਾਣ ਤੇ ਆਪਣੇ ਆਪ ਨੂੰ ਭਾਗਾਂ ਭਰੇ ਸਮਝੀਏ। ਧੰਨਵਾਦ ਜੀ, ਧੰਨਵਾਦ।